ਆਹ ਕੀ ਚੀਜ਼ ਤਿਆਰ ਕਰਤੀ ਬਈ ਫਿਰ ਨਵੀਂ?
ਇਹ ਬਈ ਟਾਹਲੀ ਦੀ ਰੌਕਿੰਗ ਚੇਅਰ ਤਿਆਰ ਕਰਤੀ, ਆਉਂਦੇ ਨਾ ਝੂਟੇ ਬਾਈ।
ਬਈ ਕੀ ਬਾਤ ਹੈ ਯਾਰ, ਹਨਾ।
ਮੈਂ ਕਿਹਾ ਯਾਰ ਬਾਈ ਦੁਨੀਆਦਾਰੀ ਭੁੱਲ ਜਾਏਗਾ ਬਹਿ ਕੇ ਬਾਈ।
ਸੋ ਐ ਕੁਆਲਿਟੀ ਵਾਲੀ ਚੀਜ਼ ਦੀ, ਕੁਆਲਿਟੀ ਵਾਲੀ ਚੀਜ਼ ਦਾ ਅਲੱਗ ਹੀ ਸਵਾਦ ਹੈ ਹਨਾ।
ਮੈਂ ਕਿਹਾ ਪੂਰੀ ਵਧੀਆ ਚੀਜ਼ ਆ ਬਾਈ, ਫੁੱਲ ਗਾਰੰਟੀ।
ਪਾਲਸ਼ ਕਿਹੜੀ ਕਰਤੀ ਬਈ ਇਹ ਤੇ?
ਪੀਯੂ ਪਾਲਸ਼ ਆ ਬਾਈ।
ਹਾਂ, ਤੇ ਅੱਛਾ ਇੱਕ ਗੱਲ ਹੋਰ ਹੈ, ਇਹ ਆਹ ਦੇਖ ਲਓ ਪਿਛਲੇ ਪਾਸੇ, ਇਹ ਕੀ ਚੀਜ਼ ਹੈ ਜੀ?
ਇਹ ਬਈ ਸੰਦੂਕ ਆ ਟਾਹਲੀ ਦੇ ਸਾਰਾ ਬਾਈ, ਕਢਾਈ ਵਾਲਾ ਬਾਈ।
ਟਾਹਲੀ ਚ ਬਣਾਇਆ ਬਈ।
ਆ ਡਰੈਸਿੰਗ ਟੇਬਲ ਆ,
ਹਾਂ, ਐ ਦੇਖ ਲਓ ਸਣੇ ਰੌਕਿੰਗ ਚੇਅਰ ਇੱਧਰ ਵੀ ਆ ਗਈ ਹਨਾ।
ਇਹਦੇ ਵੀ ਹੈਗੀ ਬਾਈ, ਇਹਦੇ ਵੀ ਉੱਪਰ ਸਾਰੀ ਕਢਾਈ ਆ ਬਾਈ ਯਾਰ।
ਅੱਛਾ ਵੀ ਹਾਂ, ਬਰੀਕੀ ਦੇ ਵਿੱਚ ਕੰਮ।
ਪੂਰੇ ਕੰਮ ਆ ਬਾਈ, ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ, ਨਾਲੇ ਪੂਰਾ ਕੰਮ ਆ, ਤਸੱਲੀ ਬਖਸ਼ ਆ, ਨਾਲੇ ਪੂਰੀ ਹੈਵੀ ਚੀਜ਼ ਬਣੀ ਹੋਈ।
ਅੱਛਾ ਰੌਕਿੰਗ ਚੇਅਰ ਆ ਤੁਸੀਂ ਹੋਰ ਵੀ ਬਹੁਤ ਦੇਖੀਆਂ ਹੋਣੀਆਂ, ਪਰ ਯਾਰ ਵੀ ਇਹ ਵੱਖਰਾ ਜਿਹਾ ਫੀਲ ਆ ਨਾ ਇਹਦੇ ਵਿੱਚ ਹਨਾ।
ਇਹ ਵੱਖਰਾ ਫੀਲ ਆ ਬਾਈ।
ਡਿਜ਼ਾਈਨ ਵੀ ਬਹੁਤ ਘੈਂਟ ਆ ਇਧਰਲੇ ਪਾਸੇ ਦੇਖ ਲਓ ਯਾਰ, ਕੀ ਬਾਤ, ਪੂਰੀ ਹੈਵੀ ਚੀਜ਼ ਆ ਬਈ।
ਹਾਂਜੀ ਹਾਂਜੀ ਬਾਈ, ਪੂਰੀ ਹੈਵੀ ਚੀਜ਼ ਆ ਬਾਈ ਇਹ।
ਐਂ ਦੇਖ ਲਓ, ਜੇ ਪਿੱਤਲ ਵਾਲਾ ਫਰਨੀਚਰ ਲੈਣਾ ਹੋਵੇ ਜਾਂ ਕੋਈ ਟਾਹਲੀ ਦੇ ਵਿੱਚ ਸਪੈਸ਼ਲ ਚੀਜ਼ ਲੈਣੀ ਹੋਵੇ ਬਈ, ਮੰਨਿਆ ਪਰਮੰਨਿਆ ਨਾ ਤਾਰਾ ਫਰਨੀਚਰ ਹਾਊਸ, ਮੰਨਿਆ ਪਰਮੰਨਿਆ
ਟਾਹਲੀ ਚ ਸਾਗਵਾਨ ਚ, ਟਾਹਲੀ ਚ ਸਾਗਵਾਨ ਚ ਜੇ ਪੂਰੀ ਵਧੀਆ ਸ਼ਾਹੀ ਚੀਜ਼ ਬਣਾਉਣੀ ਆ। ਹਾਂ ਹਾਂ ਬਾਈ, ਮੰਨਿਆ ਆਪਾਂ ਬਾਈ ਕੋਰਾ ਦਿਖਾ ਕੇ ਫਿਰ ਪਾਸ ਕਰ ਦਿੰਦੇ ਆ, ਬੰਦਾ ਕੋਈ ਨਹੀਂ ਦਿਖਾਉਂਦਾ, ਆਪਾਂ ਬੰਦਾ ਵੀ ਦਿਖਾ ਦਾਂਗੇ।
ਇਹ ਵੀ ਹੈ ਬਈ। ਅੱਛਾ ਬਈ ਕਿੱਥੇ ਕਿੱਥੇ ਮਾਲ ਭੇਜ ਦਿੰਦੇ ਹੋ ਫਿਰ?
ਮਾਲ ਤਾਂ ਬਾਈ ਸਾਰੇ ਹੀ ਜਾਂਦਾ ਆਪਣਾ, ਸੱਤ ਸਮੁੰਦਰੋਂ ਪਾਰ ਕੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੇ ਕਿਤੇ ਹੀ।
ਹਾਂ ਅੱਛਾ ਠੀਕ ਹੈ। ਤੇ ਜੇ ਕਿਸੇ ਵੀਰ ਨੇ ਬਾਹਰਲੇ ਬੈਠੇ ਵੀਰ ਨੇ ਮੰਗਾਉਣਾ ਹੋਵੇ ਫਰਨੀਚਰ, ਕਿਹੜੇ ਨੰਬਰਾਂ ਤੇ ਗੱਲ ਕਰੇ?
ਉੱਤੇ ਤੇ ਉਹ ਬਈ ਇਕਿਆਸੀ ਨੌ ਸੌ ਉਣੰਜਾ ਦਸ ਨੌ ਸੌ ਤੇਤੀ।
ਠੀਕ ਹੈ ਬਈ। ਤੇ ਜੇ ਇੱਧਰ ਬੈਠਾ ਬੰਦਾ ਆਉਣਾ ਹੋਵੇ ਬਈ,
ਉਹ ਵੀ ਬਈ ਉਸ ਨੰਬਰ ਤੇ ਵਿਜ਼ਿਟ ਕਰਨਾ ਹੋਵੇ, ਤਾਰਾ ਫਰਨੀਚਰ ਹਾਊਸ, ਮਾਲ ਰੋਡ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਲਾ ਵੀ ਵੀਡੀਓ ਸ਼ੇਅਰ ਕਰਕੇ ਆਇਓ।